ਦੁੱਖ ਇਸ ਗੱਲ ਦਾ ਨਹੀਂ ਹੈ ਕਿ ਜਿਨ੍ਹਾਂ ਨੇ ਦੇਸ਼ ਖਾਤਰ ਪੰਜ ਪਰਸੈਂਟ ਕੁਰਬਾਨੀਆਂ ਕੀਤੀਆਂ, ਉਹ ਅੱਜ ਦੇਸ਼ ਦੇ ਤਖਤਾਂ ਤੇ ਬਹਿ ਕੇ ਰਾਜ ਭਾਗ ਭੋਗਦੇ ਪਏ ਨੇ। ਦੁੱਖ ਇਸ ਗੱਲ ਦਾ ਹੈ ਕਿ ਜਿਨ੍ਹਾਂ ਸਿੱਖਾਂ ਨੇ ਇਸ ਦੇਸ਼ ਖਾਤਰ ਪਚਾਨਵੇਂ ਪਰਸੈਂਟ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਸਿੱਖਾਂ ਦਾ ਖਿੱਤਾ ਪੰਜ ਆਬ ਦੇਸ਼ ਉੱਨੀ ਸੌ ਸੰਤਾਲੀ ਅੰਦਰ ਦੋ ਭਾਗਾਂ 'ਚ ਵੰਡਿਆ ਗਿਆ। ਦਸ ਲੱਖ ਦੇ ਕਰੀਬ ਬੰਦਾ ਇੱਕੋ ਦਿਨ ਅੰਦਰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇੱਥੇ ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰ ਦਿੱਤੇ ਗਏ, ਹਜ਼ਾਰਾਂ ਹੀ ਬਹੂ ਬੇਟੀਆਂ ਦੀ ਬੇਪਤੀ ਕੀਤੀ ਗਈ ਤੇ ਸਾਨੂੰ ਪਚਾਨਵੇਂ ਪਰਸੈਂਟ ਕੁਰਬਾਨੀਆਂ ਕਰਨ ਤੋਂ ਬਾਅਦ ਖਿਤਾਬ ਕੀ ਮਿਲਿਆ? ਕਹਿੰਦੇ ਸਿੱਖ ਜਰਾਇਮ ਪੇਸ਼ਾ ਕੌਮ ਹਨ। ਇੱਕ ਪੀੜ੍ਹੀ ਸਾਡੀ ਦੇਸ਼ ਦੀ ਆਜ਼ਾਦੀ ਖਾ ਗਈ, ਦੂਸਰੀ ਪੀੜ੍ਹੀ ਸਾਡੀ ਸੰਨ ਉੱਨੀ ਸੌ ਅਠੱਤਰ ਤੋਂ ਲੈ ਕਰਕੇ ਉੱਨੀ ਸੌ ਚੁਰਾਨਵੇਂ ਪਚਾਨਵੇਂ ਤੱਕ ਅੱਤਵਾਦੀ ਕਹਿ ਕੇ ਮਾਰ ਦਿੱਤੀ ਗਈ ਅਤੇ ਹਰਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਹਮਲਾ ਕੀਤਾ ਗਿਆ। ਤੀਸਰੀ ਪੀੜ੍ਹੀ ਅੱਜ ਸਾਡੀ ਚਿੱਟੇ ਤੇ ਨਸ਼ਿਆਂ ਤੇ ਲਾ ਕੇ ਖਤਮ ਕੀਤੀ ਜਾ ਰਹੀ ਹੈ। ਮੈਂ ਬੇਨਤੀ ਕਰਾਂ, ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ ਪਚਾਨਵੇਂ ਪਰਸੈਂਟ ਕੁਰਬਾਨੀਆਂ ਕਰਨ ਵਾਲਿਆਂ ਦੇ ਬੱਚੇ ਪੈਂਤੀਆਂ ਪੈਂਤੀਆਂ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਰਿਹਾਈ ਕੋਈ ਨਹੀਂ ਉਹਨਾਂ ਨੂੰ, ਤੇ ਸਿੱਖਾਂ ਦੀ ਪੱਗ ਇੱਥੇ ਸੇਫ ਨਹੀਂ। ਇਸ ਆਜ਼ਾਦੀ ਅੰਦਰ ਸਿੱਖਾਂ ਦੀ ਜਵਾਨੀ ਸੇਫ ਨਹੀਂ, ਸਿੱਖਾਂ ਦੇ ਧਾਰਮਿਕ ਸਥਾਨ ਸੇਫ ਨਹੀਂ, ਸਿੱਖਾਂ ਦੇ ਧਾਰਮਿਕ ਗ੍ਰੰਥ ਇੱਥੇ ਸੇਫ ਨਹੀਂ। ਗੱਲ ਕੀ ਹੈ? हज़ारों बरस बीते हैं जुल्मो सितम सहते हुए, अब तो शर्म सी आती है इस वतन को वतन कहते हुए।